ਸਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ ਪਾਪ ਪੁੰਨ ਸਨਬੰਧ। ਮਮਤਾ ਮੋਹ ਸੋ ਬੰਧਨਾ ਪੁੱਤਰ ਕਲਤਰ ਸੋ ਧੰਦ। ਕਰਮ ਧਰਮ ਸਭ ਬੰਧਨਾ ਪਾਪ ਪੁੰਨ ਸਨਬੰਧ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਵਾਰ ਦੀ 7ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 551 ਦੇ ਉੱਪਰ। ਸੋ ਮਹਾਰਾਜ ਕਹਿੰਦੇ, ਕਰਮ ਧਰਮ ਸਭ ਬੰਧਨਾ ਪਾਪ ਪੁੰਨ ਸੰਬੰਧ, ਅਰਥਾਤ ਕਿ ਜਿੰਨੇ ਵੀ ਅਖੌਤੀ ਧਰਮਾਂ ਦੇ ਅਖੌਤੀ ਕਰਮ ਹਨ, ਮਹਾਰਾਜ ਕਹਿੰਦੇ ਅਸਲ ਦੇ ਵਿੱਚ ਸਾਰੇ ਬੰਧਨ ਰੂਪ ਹੀ ਨੇ ਭਾਈ। ਕਿਉਂਕਿ ਪਾਤਸ਼ਾਹ ਕਹਿੰਦੇ ਪਾਪ ਪੁੰਨ ਸੰਬੰਧ, ਅਰਥਾਤ ਕਿ ਇਹਨਾਂ ਧਰਮ ਕਰਮਾਂ ਦੇ ਵਿੱਚ ਜਕੜੇ ਹੋਏ ਜੀਵਾਂ ਦਾ ਪਾਪ ਔਰ ਪੁੰਨ ਕਰਮਾਂ ਦੇ ਨਾਲ ਸੰਬੰਧ ਬਣਿਆ ਰਹਿੰਦਾ, ਨਾਤਾ ਬਣਿਆ ਰਹਿੰਦਾ ਹੈ। ਮਹਾਰਾਜ ਕਹਿੰਦੇ ਮਮਤਾ ਮੋਹ ਸੋ ਬੰਧਨਾ ਪੁੱਤਰ ਕਲਤਰ ਸੋ ਧੰਦ। ਮਮਤਾ ਮੋਹ ਸੋ ਬੰਧਨਾ, ਇਹ ਭਾਈ ਆ ਜਿਹੜੀ ਮਮਤਾ ਜਾਂ ਅਪਣੱਤ ਵਗੈਰਾ ਹੈ ਨਾ, ਤੇ ਜਿੰਨਾ ਵੀ ਮੋਹ ਵਗੈਰਾ ਹੈ ਜੀਆਂ ਦੇ ਪ੍ਰਤੀ, ਮਹਾਰਾਜ ਕਹਿੰਦੇ ਇਹ ਵੀ ਅਸਲ ਦੇ ਵਿੱਚ ਬੰਧਨ ਰੂਪ ਹੀ ਆ, ਮਮਤਾ ਮੋਹ ਸੋ ਬੰਧਨਾ। ਕਹਿੰਦੇ ਪੁੱਤਰ ਕਲੱਤਰ ਸੋ ਧੰਦ, ਤੇ ਜਿਹੜਾ ਪੁੱਤਰ ਜਾਂ ਕਲੱਤਰ ਭਾਵ ਇਸਤਰੀ ਵਗੈਰਾ ਹੈ, ਮਹਾਰਾਜ ਕਹਿੰਦੇ ਇਹਨਾਂ ਦੇ ਨਾਲ ਨਾਤਾ ਵੀ ਅਸਲ ਦੇ ਵਿੱਚ ਇੱਕ ਧੰਦਾ ਜਾਂ ਝਮੇਲਾ ਵਗੈਰਾ ਹੀ ਹੈ। ਕਹਿੰਦੇ ਜਹਾ ਦੇਖਾ ਤਹ ਜੇਵਰੇ ਮਾਇਆ ਕਾ ਸੰਬੰਧ। ਜਹ ਦੇਖਾ ਤਹ ਜੇਵਰੀ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਂ ਤੇ ਜਿੱਧਰ ਵੀ ਦੇਖਦਾ ਹਾਂ ਜਗਤ ਦੇ ਵਿੱਚ, ਮੈਨੂੰ ਤੇ ਭਾਈ ਉੱਧਰ ਹੀ ਮਾਇਆ ਰੂਪ ਜੇਵਰੀ ਜਾਂ ਜੰਜੀਰ ਹੀ ਪ੍ਰਤੀਤ ਹੁੰਦੀ ਹੈ। ਮਾਇਆ ਕਾ ਸੰਬੰਧ, ਤੇ ਸਾਰੇ ਬੰਨੇ ਮਹਾਰਾਜ ਕਹਿੰਦੇ ਮੈਨੂੰ ਤੇ ਮਾਇਆ ਦਾ ਨਾਤਾ ਹੀ ਪ੍ਰਤੀਤ ਹੋ ਰਿਹਾ ਹੈ, ਮਾਇਆ ਦਾ ਸੰਬੰਧ ਹੀ ਨਜ਼ਰੀ ਆ ਰਿਹਾ ਜੀਵਾਂ ਦੇ ਨਾਲ। ਕਹਿੰਦੇ ਨਾਨਕ ਸੱਚੇ ਨਾਮ ਬਿਨ ਵਰਤਣ ਵਰਤੈ ਅੰਧਾ। ਨਾਨਕ ਸੱਚੇ ਨਾਮ ਬਿਨ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚੇ ਨਾਮ ਤੋਂ ਬਗੈਰ ਮਹਾਰਾਜ ਕਹਿੰਦੇ ਵਰਤਣ ਵਰਤੈ ਅੰਧ, ਤੇ ਸਾਰਾ ਜਗਤ ਜਿਹੜੀ ਵੀ ਵਰਤੋਂ ਵਿਹਾਰ ਦੇ ਵਿੱਚ ਵਰਤ ਰਿਹਾ, ਜਿਹੜੇ ਵੀ ਧੰਦਿਆਂ ਨੂੰ ਪਿੱਟ ਰਿਹਾ ਹੈ, ਮਹਾਰਾਜ ਕਹਿੰਦੇ ਮਾਨੋ ਅੰਧ ਭਾਵ ਅਗਿਆਨਤਾ ਦਾ ਪਸਾਰਾ ਹੀ ਹੈ। ਅਗਿਆਨਤਾ ਦੇ ਵਾਸੀ ਅਗਿਆਨਤਾ ਦੇ ਵਿੱਚ ਹੀ ਮਹਾਰਾਜ ਕਹਿੰਦੇ ਵਰਤ ਰਿਹਾ ਹੈ। ਸੋ ਅੱਗੋਂ ਸੱਤਵੀਂ ਪੌੜੀ ਦੇ ਨਾਲ ਦੂਸਰਾ ਸ਼ਲੋਕ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ। ਮਹੱਲਾ ਚੌਥਾ। ਅੰਧੇ ਚਾਨਣ ਤਾ ਥੀਐ ਜਾਂ ਸਤਿਗੁਰ ਮਿਲੈ ਰਜਾਏ। ਬੰਧਨ ਤੋੜੈ ਸੱਚ ਵਸੈ ਅਗਿਆਨ ਅਧੇਰਾ ਜਾਏ। ਅੰਧੇ ਚਾਨਣ ਤਾਂ ਥੀਐ, ਅਰਥਾਤ ਕਿ ਅਗਿਆਨਤਾ ਦੇ ਘੁੱਪ ਹਨੇਰੇ ਦੇ ਵਿੱਚ ਗਲਤਾਨ ਜੀਵ ਦੇ ਅੰਦਰ ਅੰਤਸ਼ਕਰਨ ਦੇ ਵਿੱਚ ਗਿਆਨ ਦਾ ਚਾਨਣ ਭਾਈ ਤਾਂ ਹੁੰਦਾ ਹੈ ਜੇਕਰ ਮਹਾਰਾਜ ਕਹਿੰਦੇ ਜਾਂ ਸਤਿਗੁਰ ਮਿਲੈ ਰਜਾਏ, ਜੇਕਰ ਸਤਿਗੁਰੂ ਪਾਤਸ਼ਾਹ ਆਪ ਹੀ ਆਪਣੀ ਰਜ਼ਾ ਦੇ ਮੁਤਾਬਕ, ਆਪਣੀ ਮੌਜ ਦੇ ਮੁਤਾਬਕ ਜੀਵਾਂ ਨੂੰ ਮਿਲ ਪੈਣ, ਤਾਂ ਉਸ ਦੇ ਅੰਤਸ਼ਕਰਨ ਦੇ ਵਿੱਚੋਂ, ਹਿਰਦੇ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੌੜ ਜਾਂਦਾ ਹੈ, ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਬੰਧਨ ਤੋੜੈ ਸੱਚ ਵਸੈ ਅਗਿਆਨ ਅੰਧੇਰਾ ਜਾਏ। ਬੰਧਨ ਤੋੜੈ ਸੱਚ ਵਸੈ, ਤੇ ਜਿਹਦੇ ਮਹਾਰਾਜ ਮਾਇਆ ਦੇ ਬੰਧਨ ਤੋੜ ਦਿੰਦੇ ਨੇ ਗੁਰ ਪਰਮੇਸ਼ਰ ਜੀ, ਔਰ ਜਿਹੜਾ ਸੱਚ ਦੇ ਵਿੱਚ ਵਸਣਾ ਕਰਦਾ ਹੈ, ਮਹਾਰਾਜ ਕਹਿੰਦੇ ਉਹਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਜਾਂਦਾ ਰਹਿੰਦਾ ਹੈ। ਮਹਾਰਾਜ ਕਹਿੰਦੇ ਸਭ ਕਿਛ ਦੇਖੈ ਤਿਸੈ ਕਾ ਜਿਨ ਕੀਆ ਤਨ ਸਾਜ। ਨਾਨਕ ਸਰਣ ਕਰਤਾਰ ਕੀ ਕਰਤਾ ਰਾਖੈ ਲਾਜ। ਸਭ ਕਿਛ ਦੇਖੈ ਤਿਸੈ ਕਾ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਮਹਾਰਾਜ ਕਹਿੰਦੇ ਸਾਰਾ ਕੁਝ ਹੀ ਉਹ ਪਰਮੇਸ਼ਰ ਦਾ ਕਰਕੇ ਵੇਖਦੇ ਨੇ ਜਗਤ ਦੇ ਵਿੱਚੋਂ। ਜਿਨ ਕੀਆ ਤਨ ਸਾਜ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਤਨ ਦੀ ਸਾਜਨਾ ਕੀਤੀ ਹੈ ਨਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਕਰਕੇ ਵੇਖਦੇ ਨੇ ਗੁਰਮੁਖ ਗੁਰੂ ਪਿਆਰੇ ਸਾਰਾ ਕੁਝ ਜਗਤ ਦੇ ਵਿੱਚੋਂ। ਕਹਿੰਦੇ ਨਾਨਕ ਸਰਣ ਕਰਤਾਰ ਕੀ ਕਰਤਾ ਰਾਖੈ ਲਾਜ। ਨਾਨਕ ਸਰਣ ਕਰਤਾਰ ਕੀ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਹ ਜਗਤ ਨੂੰ ਪੈਦਾ ਕਰਨੇ ਵਾਲੇ ਕਰਤਾਰ ਦੀ ਸ਼ਰਨ ਦੇ ਵਿੱਚ ਪਏ ਨੇ, ਉਹਦੇ ਚਰਨਾਂ 'ਚ ਡਿੱਗੇ ਨੇ। ਕਰਤਾ ਰਾਖੈ ਲਾਜ, ਤੇ ਕਰਤਾ ਪੁਰਖ ਖੁਦ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਲਾਜ ਪੱਤ ਰੱਖਦਾ ਹੈ ਭਾਈ। ਸੋ ਅੱਗੋਂ ਆਪਣੀ ਵਾਰ ਦੀ ਸੱਤਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜਦਹੁ ਆਪੇ ਥਾਟ ਕੀਆ ਬਹਿ ਕਰਤਾ, ਤਦਹੁ ਪੁਛ ਨ ਸੇਵਕ ਬੀਆ।
ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ ਜਾਂ ਅਵਰ ਨ ਦੂਜਾ ਕੀਆ। ਜਦਹੁ ਆਪੇ ਥਾਟ ਕੀਆ ਬਹਿ ਕਰਤੈ, ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ, ਕਰਤਾ ਪੁਰਖ ਜੀ ਨੇ ਆਪ ਹੀ ਐਨ ਤਸੱਲੀ ਦੇ ਨਾਲ ਬੈਠ ਕੇ ਥਾਟ ਕੀਆ, ਮਹਾਰਾਜ ਕਹਿੰਦੇ ਰਚਨਾ ਰਚੀ ਨਾ, ਜਗਤ ਬਣਾਇਆ, ਸੰਸਾਰ ਦੀ ਘਾੜਤ ਘੜੀ ਵਿਸ਼ਵ ਨੂੰ ਬਣਾਉਣਾ ਕੀਤਾ। ਤਦਹੁ ਪੁਛ ਨਾ ਸੇਵਕ ਬੀਆ, ਉਦੋਂ ਮਹਾਰਾਜ ਕਹਿੰਦੇ ਕੋਈ ਸੇਵਕ ਬੀਆ ਅਰਥਾਤ ਹੋਰ ਕੋਈ ਸੇਵਕ ਵਗੈਰਾ ਵੀ ਨਹੀਂ ਸੀ ਉਸਦਾ, ਜਿਸ ਨੂੰ ਪੁੱਛ ਕੇ ਉਹ ਜਗਤ ਦੀ ਰਚਨਾ ਰਚਦਾ। ਭਾਵ ਕਿ ਉਹਨੇ ਆਪ ਹੀ ਆਪਣੇ ਮਨ ਦੀ ਭਾਵਨਾ ਮੁਤਾਬਕ ਰਚਨਾ ਰਚੀ ਆ, ਘਾੜਤ ਘੜੀ ਬਣਤ ਬਣਾਈ ਹੈ। ਕਹਿੰਦੇ ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ ਜਾਂ ਅਵਰ ਨ ਦੂਜਾ ਕੀਆ। ਤਦਹੁ ਕਿਆ ਕੋ ਲੇਵੈ, ਉਦੋਂ ਮਹਾਰਾਜ ਕਹਿੰਦੇ ਕੀ ਕੋਈ ਕਿਸੇ ਦੇ ਕੋਲੋਂ ਕੁਝ ਲੈਂਦਾ ਸੀ, ਅਤੇ ਕਿਆ ਕੋ ਦੇਵੈ, ਕੀ ਕੋਈ ਕਿਸੇ ਨੂੰ ਕੁਝ ਦਿੰਦਾ ਸੀ। ਭਾਵ ਕਿ ਨਾ ਤਾਂ ਕੋਈ ਕਿਸੇ ਕੋਲੋਂ ਕੁਝ ਲੈਂਦਾ ਸੀ ਤੇ ਨਾ ਹੀ ਕਿਸੇ ਨੂੰ ਕੋਈ ਕੁਝ ਦਿੰਦਾ ਸੀ। ਮਹਾਰਾਜ ਕਹਿੰਦੇ ਜਾਂ ਅਵਰ ਨਾ ਦੂਜਾ ਕੀਆ, ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਸੇ ਹੋਰ ਨੂੰ ਅਜੇ ਪੈਦਾ ਹੀ ਨਹੀਂ ਸੀ ਕੀਤਾ, ਫਿਰ ਭਾਈ ਦਾਤਾਂ ਜਾਂ ਚੀਜ਼ਾਂ ਲੈਣ ਦੇਣ ਦਾ ਤੇ ਸੰਬੰਧ ਹੀ ਪੈਦਾ ਨਹੀਂ ਹੁੰਦਾ, ਸਵਾਲ ਹੀ ਪੈਦਾ ਨਹੀਂ ਹੁੰਦਾ। ਕਹਿੰਦੇ ਫਿਰ ਇਹ ਆਪੇ ਜਗਤ ਉਪਾਇਆ ਕਰਤਾ ਦਾਨ ਸਭਨਾ ਕੋ ਦੀਆ। ਫਿਰ ਆਪੇ ਜਗਤ ਉਪਾਇਆ ਕਰਤਾ, ਤੇ ਫਿਰ ਆਪ ਹੀ ਕਰਤਾ ਪੁਰਖ ਜੀ ਨੇ ਜਗਤ ਦੀ ਉਤਪਤੀ ਕੀਤੀ, ਸੰਸਾਰ ਦੀ ਰਚਨਾ ਕੀਤੀ। ਔਰ ਮਹਾਰਾਜ ਕਹਿੰਦੇ ਦਾਨ ਸਭਨਾ ਕੋ ਦੀਆ, ਤੇ ਸਾਰੇ ਜੀਵਾਂ ਨੂੰ ਮਹਾਰਾਜ ਕਹਿੰਦੇ ਦਾਤਾਂ ਰੂਪੀ ਦਾਨ ਦਿੱਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਹਿੰਦੇ ਆਪੇ ਸੇਵ ਬਣਾਈਅਨ ਗੁਰਮੁਖੇ ਆਪੇ ਅੰਮ੍ਰਿਤ ਪੀਆ। ਆਪੇ ਸੇਵ ਬਣਾਈਅਨ ਗੁਰਮੁਖੇ, ਤੇ ਫਿਰ ਗੁਰਮੁਖਾਂ ਗੁਰੂ ਪਿਆਰਿਆਂ ਦੇ ਲਈ ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੇਵਾ ਅਥਵਾ ਭਗਤੀ ਜਿਹੜੀ ਬਣਾ ਦਿੱਤੀ। ਅਤੇ ਆਪੇ ਅੰਮ੍ਰਿਤ ਪੀਆ, ਅਰਥਾਤ ਕਿ ਆਪ ਹੀ ਭਗਤਾਂ ਦੇ ਵਿੱਚ ਦੀ, ਗੁਰਮੁਖਾਂ ਦੇ ਵਿੱਚ ਦੀ, ਸੇਵਕਾਂ ਦੇ ਵਿੱਚ ਦੀ ਸੇਵਾ ਕਰਕੇ ਨਾਮ ਰੂਪੀ ਅੰਮ੍ਰਿਤ ਨੂੰ ਪੀਂਦਾ ਫਿਰਦਾ ਹੈ ਉਹ ਪਰਮੇਸ਼ਰ। ਕਹਿੰਦੇ ਆਪ ਨਿਰੰਕਾਰ ਆਕਾਰ ਹੈ ਆਪੇ, ਆਪੇ ਕਰੈ ਸੋ ਥੀਆ। ਆਪ ਨਿਰੰਕਾਰ ਆਕਾਰ ਹੈ ਆਪੇ, ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਨਿਰੰਕਾਰ ਅਰਥਾਤ ਆਕਾਰ ਤੋਂ ਰਹਿਤ ਨਿਰਗੁਣ ਬ੍ਰਹਮ ਹੈ, ਅਦ੍ਰਿਸ਼ਟ ਪਰਮੇਸ਼ਰ ਹੈ, ਅਲੱਖ ਹੈ। ਅਤੇ ਮਹਾਰਾਜ ਕਹਿੰਦੇ ਆਕਾਰ ਹੈ ਆਪੇ, ਤੇ ਦ੍ਰਿਸ਼ਟਮਾਨ ਜਾਂ ਨਜ਼ਰੀ ਆਉਣ ਵਾਲਾ ਆਕਾਰ ਜਾਂ ਸਰਗੁਣ ਪਸਾਰਾ ਵੀ ਉਹ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਆਪੇ ਕਰੈ ਸੋ ਥੀਆ, ਤੇ ਜੋ ਵੀ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪਣੀ ਮੌਜ ਦੇ ਮੁਤਾਬਕ ਕਰਦਾ ਹੈ ਨਾ ਭਾਈ, ਜਗਤ ਦੇ ਵਿੱਚ ਥੀਆ ਅਰਥਾਤ ਹੁੰਦਾ ਵੀ ਉਹੀ ਹੈ। ਸੋ ਅੱਗੋਂ 8ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ।
ਗੁਰਮੁਖਿ ਪ੍ਰਭ ਸੇਵੈ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵਹਿ ਗੁਣ ਸਾਚੇ, ਅਰਧ ਉਰਧ ਉਰ ਧਾਰ। ਗੁਰਮੁਖਿ ਪ੍ਰਭ ਸੇਵੈ ਸਦ ਸਾਚਾ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਉਹ ਸਦਾ ਹੀ ਸੱਚੇ ਪ੍ਰਭੂ ਦੀ ਸੇਵਾ ਅਥਵਾ ਸਿਮਰਨ ਕਰਦੇ ਹਨ। ਕਿਵੇਂ? ਮਹਾਰਾਜ ਕਹਿੰਦੇ ਅਨਦਿਨ ਸਹਿਜ ਪਿਆਰ, ਰਾਤ ਦਿਨ ਸਹਿਜ ਪ੍ਰੇਮ ਦੇ ਸਦਕਾ ਮਹਾਰਾਜ ਕਹਿੰਦੇ ਉਹ ਸੇਵਾ ਅਥਵਾ ਸਿਮਰਨ ਕਰਦੇ ਨੇ ਸੱਚੇ ਪ੍ਰਭੂ ਦਾ ਗੁਰਮੁਖ ਗੁਰੂ ਪਿਆਰੇ। ਕਹਿੰਦੇ ਸਦਾ ਆਨੰਦ ਗਾਵਹਿ ਗੁਣ ਸਾਚੇ, ਅਰਧ ਉਰਧ ਉਰ ਧਾਰ। ਸਦਾ ਆਨੰਦ ਗਾਵਹਿ ਗੁਣ ਸਾਚੇ, ਉਹ ਸਦਾ ਹੀ ਆਨੰਦ ਅਵਸਥਾ ਦੇ ਵਿੱਚ ਗੜੁੱਚ ਹੋ ਕੇ ਉਸ ਸੱਚੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਨੇ। ਕਿਹੜੇ ਸੱਚੇ ਪਰਮੇਸ਼ਰ ਦੇ? ਜਿਹੜਾ ਮਹਾਰਾਜ ਕਹਿੰਦੇ ਅਰਧ ਉਰਧ ਉਰ ਧਾਰ। ਅਰਧ ਅਰਥਾਤ ਕਿ ਥੱਲੇ ਧਰਤੀ ਜਾਂ ਪਤਾਲਾਂ ਦੇ ਵਿੱਚ ਵੀ ਮੌਜੂਦ ਹੈ ਜਿਹੜਾ, ਅਤੇ ਉਰਧ ਅਰਥਾਤ ਕੇ ਉੱਪਰ ਅੰਬਰ ਜਾਂ ਆਕਾਸ਼ ਦੇ ਵਿੱਚ ਵੀ ਮੌਜੂਦ ਹੈ ਜਿਹੜਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਉਰ ਦੇ ਵਿੱਚ ਧਾਰਨ ਕਰਕੇ, ਭਾਵ ਹਿਰਦੇ ਦੇ ਵਿੱਚ ਟਿਕਾ ਕੇ ਗੁਰਮੁਖ ਆਨੰਦ ਅਵਸਥਾ ਦੇ ਵਿੱਚ ਗੜੁੱਚ ਹੋ ਕੇ ਉਹਦੇ ਗੁਣਾਂ ਨੂੰ ਗਾਉਣਾ ਕਰਦੇ ਹਨ। ਕਹਿੰਦੇ ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰਾ। ਨਾਨਕ ਆਪ ਮਿਲਾਇਨ ਆਪੇ ਕਿਰਪਾ ਧਾਰਾ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ, ਹਿਰਦੇ ਦੇ ਵਿੱਚ ਉਹ ਪ੍ਰੀਤਮ ਪਿਆਰਾ ਵਸ ਗਿਆ। ਕਿਹਨਾਂ ਦੇ? ਜਿਨ੍ਹਾਂ ਦੇ ਮਹਾਰਾਜ ਕਹਿੰਦੇ ਧੁਰ ਕਰਮ ਲਿਖਿਆ ਕਰਤਾਰ, ਉਹ ਜਗਤ ਨੂੰ ਪੈਦਾ ਕਰਨੇ ਵਾਲੇ ਕਰਤਾਰ ਨੇ ਧੁਰੋਂ ਹੀ ਜਿਨ੍ਹਾਂ ਦੇ ਕਰਮਾਂ 'ਚ, ਭਾਗਾਂ 'ਚ, ਲੇਖਾਂ 'ਚ, ਮੱਥੇ 'ਚ ਲਿਖਿਆ ਸੀ, ਉਹਨਾਂ ਦੇ ਮਹਾਰਾਜ ਕਹਿੰਦੇ ਅੰਦਰ ਵਸ ਗਿਆ ਉਹ ਪ੍ਰੀਤਮ ਪਿਆਰਾ। ਕਹਿੰਦੇ ਨਾਨਕ ਆਪ ਮਿਲਾਇਨ ਆਪੇ ਕਿਰਪਾ ਧਾਰਾ। ਨਾਨਕ ਆਪ ਮਿਲਾਇਨ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਪਾਤਸ਼ਾਹ ਜੀ ਨੇ ਤਰੁੱਠ ਕੇ ਦਿਆਲੂ ਕਿਰਪਾਲੂ ਹੋ ਕੇ ਆਪ ਹੀ ਮੇਲਣਾ ਕੀਤਾ ਆਪਣੇ ਚਰਨਾਂ ਦੇ ਨਾਲ। ਕਿਵੇਂ? ਆਪੇ ਕਿਰਪਾ ਧਾਰ, ਆਪ ਹੀ ਕਿਰਪਾ ਧਾਰਨ ਕਰਕੇ ਮਿਹਰਾਂ ਦੇ ਘਰ ਜਾ ਕੇ ਉਹਨਾਂ ਨੂੰ ਮੇਲਣਾ ਕੀਤਾ ਹੈ ਆਪਣੇ ਚਰਨਾਂ ਦੇ ਨਾਲ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਵਾਰ ਦੀ ਪੌੜੀ 8ਵੀਂ ਦੇ ਨਾਲ। ਮਹੱਲਾ ਤੀਜਾ। ਕਹਿਆ ਕਥਿਆ ਨਾ ਪਾਈਆ, ਅਨਦਿਨ ਰਹਾ ਸਦਾ ਗੁਣ ਗਾਏ। ਵਿਣ ਕਰਮੈ ਕਿਨੈ ਨਾ ਪਾਇਓ, ਭੌਕ ਮੋਏ ਬਿਲ ਲਾਏ।
ਕਹਿਆ ਕਥਿਆ ਨਾ ਪਾਈਐ, ਅਰਥਾਤ ਕਿ ਨਿਰਾ ਕਹਿਣੀ ਕਥਨੀ ਦੇ ਨਾਲ ਉਹ ਪਰਮੇਸ਼ਰ ਨੂੰ ਪਾਵੀਦਾ ਨਹੀਂ ਅਮਲਾਂ ਤੋਂ ਬਗੈਰ। ਮਹਾਰਾਜ ਕਹਿੰਦੇ ਆਨ ਦਿਨ ਰਹਾ ਸਦਾ ਗੁਣ ਗਾਏ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਉਹ ਨਿਰੀ ਕਹਿਣੀ ਕਥਨੀ ਨੂੰ ਛੱਡ ਕੇ ਵਿਸਾਰ ਕੇ ਮਹਾਰਾਜ ਕਹਿੰਦੇ ਰਾਤ ਦਿਨ ਸਦਾ ਹੀ ਉਹਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਨੇ ਅੰਦਰੋਂ ਭਿੱਜ ਕੇ ਗੜੁੱਚ ਹੋ ਕੇ। ਕਹਿੰਦੇ ਵੇਣਾ ਕਰਮੈ ਕਿਨੈ ਨ ਪਾਇਓ ਭੌਕ ਮੋਏ ਬਿਲ ਲਾਏ। ਵਿਣ ਕਰਮੈ ਕਿਨੈ ਨ ਪਾਇਓ, ਕਰਮਾਂ ਤੋਂ ਜਾਂ ਭਾਗਾਂ ਤੋਂ ਬਿਨਾਂ ਜਾਂ ਉਹਦੀ ਬਖਸ਼ਿਸ਼ ਤੋਂ ਬਿਨਾਂ ਅੱਜ ਤੋੜੀ ਕਿਸੇ ਨੇ ਵੀ ਉਸ ਪਾਰ ਬ੍ਰਹਮ ਪਰਮੇਸ਼ਰ ਜੀ ਨੂੰ ਪਾਇਆ ਨਹੀਂ। ਬੇਸ਼ੱਕ ਮਹਾਰਾਜ ਕਹਿੰਦੇ ਭੌਕ ਮੋਏ ਬਿਲ ਲਾਏ, ਤੇ ਕਿੰਨੇ ਮਨਮੁਖ ਜਾਂ ਆਪ ਹੁਦਰੇ ਮਹਾਰਾਜ ਕਹਿੰਦੇ ਭੌਂਕ ਭੌਂਕ ਕੇ ਮਰ ਗਏ, ਵਿਲਕ ਵਿਲਕ ਕੇ ਮਰ ਗਏ। ਕਹਿੰਦੇ ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੈ ਮਨ ਆਏ। ਨਾਨਕ ਨਦਰੀ ਪਾਈਐ ਆਪੇ ਲਏ ਮਿਲਾਏ। ਗੁਰ ਕੈ ਸ਼ਬਦ ਮਨ ਤਨ ਭਿਜੈ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਗੁਰਮੁਖਾਂ ਗੁਰੂ ਪਿਆਰਿਆਂ ਦਾ ਮਨ ਅਥਵਾ ਤਨ ਉਹ ਪ੍ਰੇਮ ਦੇ ਵਿੱਚ ਐਨ ਭਿੱਜ ਜਾਂਦਾ, ਗੜੁੱਚ ਹੋ ਜਾਂਦਾ। ਕਹਿੰਦੇ ਆਪ ਵਸੈ ਮਨ ਆਏ, ਤੇ ਜਦੋਂ ਮਨ ਤਨ ਭਿੱਜ ਜਾਂਦਾ ਨਾ, ਫਿਰ ਪਾਰ ਬ੍ਰਹਮ ਪਰਮੇਸ਼ਰ ਜੀ ਆਪ ਆ ਕੇ ਉਹਨਾਂ ਗੁਰਮੁਖਾਂ ਦੇ ਮਨ 'ਚ ਵਸਦੇ ਨੇ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਅੰਦਰ ਭਿੱਜ ਜਾਂਦਾ ਗੁਰਬਾਣੀ ਦੇ ਨਾਲ। ਕਹਿੰਦੇ ਨਾਨਕ ਨਦਰੀ ਪਾਈਐ ਆਪੇ ਲਏ ਮਿਲਾਏ। ਨਾਨਕ ਨਦਰੀ ਪਾਈਐ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਅਥਵਾ ਮਿਹਰ ਦੀ ਨਿਗਾਹ ਦੇ ਨਾਲ ਉਸ ਨੂੰ ਪਾਵੀਦਾ ਹੈ। ਔਰ ਮਹਾਰਾਜ ਕਹਿੰਦੇ ਆਪੇ ਲਏ ਮਿਲਾਏ, ਅਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਗੁਰਮੁਖਾਂ ਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ ਹੈ। ਸੋ ਅੱਗੋਂ ਵਾਰ ਦੀ 8ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ ਆਪੇ ਵੇਦ ਪੁਰਾਣ ਸਭ ਸਾਸਤ, ਆਪ ਕਥਾ ਆਪ ਭੀਜੈ। ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ। ਆਪੇ ਵੇਦ ਪੁਰਾਣ ਸਭ ਸਾਸਤ, ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਾਰੇ ਸਨਾਤਨੀ ਗ੍ਰੰਥ ਜਿਵੇਂ ਵੇਦ ਪੁਰਾਣ ਤੇ ਸ਼ਾਸਤਰ ਵਗੈਰਾ ਹੈ, ਅਤੇ ਆਪ ਕਥਾ ਆਪ ਭੀਜੈ, ਤੇ ਵਕਤਾ ਹੋ ਕੇ ਬੁਲਾਰਾ ਹੋ ਕੇ ਵਿਦਵਾਨ ਹੋ ਕੇ ਕਥਨੀ ਵੀ ਆਪ ਹੀ ਕਰਦਾ ਫਿਰਦਾ ਇਹਨਾਂ ਧਰਮ ਗ੍ਰੰਥਾਂ ਦੀ, ਅਤੇ ਸਰੋਤਾ ਹੋ ਕੇ ਜਗਿਆਸੂ ਜਨ ਹੋ ਕੇ ਮਹਾਰਾਜ ਕਹਿੰਦੇ ਇਹਨਾਂ ਨੂੰ ਸੁਣ ਕੇ ਭੇਜਦਾ ਵੀ ਉਹ ਆਪ ਹੀ ਫਿਰਦਾ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ।
ਤੇ ਦੇਵੀ ਦੇਵਤਿਆਂ ਦੀ ਬੈਠ ਕੇ ਪੂਜਾ ਵੀ ਉਹ ਆਪ ਹੀ ਕਰਦਾ ਫਿਰਦਾ ਕਰਮੀ ਕਾਂਡੀ ਲੋਕਾਂ ਦੇ ਵਿੱਚ ਜੀ। ਅਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਆਪ ਪਰਪੰਚ ਕਰੀਜੈ, ਤੇ ਜਗਤ ਰੂਪੀ ਪਰਪੰਚ ਦੀ ਰਚਨਾ ਵੀ ਉਹ ਆਪ ਹੀ ਕਰਦਾ, ਜਾਂ ਸਾਰਾ ਇਹ ਜਿਹੜਾ ਪਰਪੰਚ ਹੈ ਨਾ ਦਿਖਾਵੇ ਵਾਲਾ ਜਾਂ ਦੇਵ ਪੂਜਨ ਵਾਲਾ, ਮਹਾਰਾਜ ਕਹਿੰਦੇ ਇਹ ਵੀ ਉਹ ਆਪ ਹੀ ਕਰਦਾ ਫਿਰਦਾ, ਜਿੰਨਾ ਵੀ ਅਡੰਬਰ ਹੈ ਧਰਮ ਦਾ। ਕਹਿੰਦੇ ਆਪ ਪਰਵਿਰਤ ਆਪ ਨਿਰਵਿਰਤੇ ਆਪੇ ਅਕਥ ਕਥੀਜੈ। ਆਪ ਪਰਵਿਰਤ, ਮਾਇਆ ਦੇ ਵਿੱਚ ਖਚਤ ਜਾਂ ਪਰਵਿਰਤ ਵੀ ਉਹ ਆਪ ਹੀ ਆ ਮਹਾਰਾਜ ਕਹਿੰਦੇ। ਅਤੇ ਆਪ ਨਿਰਵਿਰਤੀ ਅਰਥਾਤ ਕਿ ਮਾਇਆ ਤੋਂ ਨਿਰਲੇਪ ਜਾਂ ਤਿਆਗੀ ਵੀ ਉਹ ਆਪ ਹੀ ਆ ਅਕਾਲ ਪੁਰਖ ਵਾਹਿਗੁਰੂ। ਅਤੇ ਆਪੇ ਅਕਥ ਕਥੀਜੈ, ਅਕਥ ਪਰਮੇਸ਼ਰ ਦੀ ਕਥਨੀ ਵੀ ਉਹ ਆਪ ਹੀ ਕਰਦਾ ਫਿਰਦਾ ਹੈ। ਕਹਿੰਦੇ ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਆਪੇ ਪੁੰਨ ਸਭ ਆਪ ਕਰਾਏ, ਤੇ ਪੁੰਨ ਕਰਮ ਵਗੈਰਾ ਵੀ ਉਹ ਆਪ ਹੀ ਹੈ, ਤੇ ਪੁੰਨ ਕਰਮ ਵਗੈਰਾ ਉਹ ਸਾਰੇ ਆਪ ਹੀ ਕਰਵਾਉਂਦਾ ਫਿਰਦਾ ਹੈ ਪੁੰਨੀਆਂ ਦੇ ਕੋਲੋਂ। ਅਤੇ ਮਹਾਰਾਜ ਕਹਿੰਦੇ ਆਪ ਅਲਿਪਤ ਵਰਤੀਜੈ, ਤੇ ਕਰਮਾਂ ਤੋਂ ਨਿਰਲੇਪ ਹੋ ਕੇ ਵੀ ਉਹ ਆਪ ਹੀ ਵਰਤ ਰਿਹਾ, ਕਰਮਾਂ ਤੋਂ ਉਚੇਰਾ ਹੋ ਕੇ। ਕਹਿੰਦੇ ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਆਪੇ ਸੁਖ ਦੁਖ ਦੇਵੈ ਕਰਤਾ, ਤੇ ਉਹ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਜੀਵਾਂ ਨੂੰ ਸੁੱਖ ਅਥਵਾ ਦੁੱਖ ਵੀ ਆਪ ਹੀ ਦਿੰਦਾ ਫਿਰਦਾ ਹੈ। ਅਤੇ ਮਹਾਰਾਜ ਕਹਿੰਦੇ ਆਪੇ ਬਖਸ਼ ਕਰੀਜੈ, ਤੇ ਜੀਵਾਂ ਨੂੰ ਮਹਾਰਾਜ ਕਹਿੰਦੇ ਬਖਸ਼ ਵੀ ਆਪ ਹੀ ਲੈਂਦਾ ਹੈ, ਬਖਸ਼ਿਸ਼ ਵੀ ਆਪ ਹੀ ਕਰਦਾ ਹੈ, ਕਰਮਾਂ ਤੋਂ ਉਚੇਰਾ ਚੁੱਕ ਲੈਂਦਾ ਹੈ। ਕਹਿੰਦੇ ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।